ਲਓ ਵੀ ਮਿੱਤਰੋ, 1509 ਦਾ ਦਿੱਤਾ ਆਪਾਂ ਕੰਮ ਨਿਬੇੜ ਤੇ ਅੱਗੇ ਹੁਣ ਆਪਾਂ ਕਰਦੇ ਆਂ ਕਣਕ ਤੋਂ ਪਹਿਲਾਂ ਕੋਈ ਇੱਕ ਫਸਲ ਲੈਣ ਦੀ ਤਿਆਰੀ ਹੋਰ। ਇਹ ਵੀ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ। ਤੇ ਕੋਈ ਨਵਾਂ ਕਨੈਕਟ ਬਣਾਵਾਂਗੇ ਹੋਰ johndeer ਦਾ, ਦੋਵਾਂ ਦਾ, 5050D ਤੇ 5210 ਦਾ। ਤੇ ਮਗਰੇ ਹੀ ਕਰਤਾ ਆਪਾਂ ਕੰਮ ਸ਼ੁਰੂ ਰੀਪਰ ਦਾ, ਮਸ਼ੀਨ ਵੱਢੀ ਜਾਂਦੀ ਹੈ। ਰੀਪਰ ਮਾਰ ਕੇ ਤੇ ਪਰਾਲੀ ਦੀਆਂ ਗੱਠਾਂ ਬਣਾ ਦਾਂਗੇ ਜਾਂ ਬਾਬਾ ਬੁੱਢਾ ਸਾਹਿਬ ਜੀ ਵਾਲਿਆਂ ਨੂੰ ਚੁਕਾ ਦਾਂਗੇ, ਮੇਲੇ ਵਾਲਿਆਂ ਨੂੰ ਸੇਵਾ 'ਚ। ਰੀਪਰ ਉਹਦਾ ਕੰਮ ਪੂਰੇ ਜ਼ੋਰਾਂ ਤੇ ਹੈ। ਅਗਲਾ ਵਲੌਗ ਇੱਕ ਅੱਧੇ ਦਿਨ ਤੱਕ ਕਰਦੇ ਹਾਂ ਸ਼ੇਅਰ। ਦੋਨੇ ਟਰੈਕਟਰਾਂ ਦੇ ਤਵੀਆਂ ਦੀ ਪਰਫਾਰਮੈਂਸ ਪਾਵਾਂਗੇ। ਤੇ johndeer ਦੇ ਵਲੌਗ ਦੇਖਣ ਲਈ।